ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਕਲੈਕਸ਼ਨਾਂ ਨਵੀਆਂ, ਟਰੈਂਡੀ, ਐਕਸਕਲੂਸਿਵ ਨੇ ਤੇ ਬਹੁਤ ਹੀ ਸੋਹਣੇ ਸੋਹਣੇ ਸੂਟ ਨੇ। ਸਾਰੇ ਸੂਟ ਅੱਜ ਦੇ ਜਿਹੜੇ ਵੈਡਿੰਗ ਸੈਸ਼ਨ ਆ ਰਿਹਾ, ਵੈਡਿੰਗ ਸੀਜ਼ਨ ਆ ਰਿਹਾ, ਉਹਦੇ ਲਈ ਹੈ। ਸਾਰੇ ਸੂਟ ਕਰਵਾ ਚੌਥ ਸਪੈਸ਼ਲ ਨੇ। ਕਰਵਾ ਤੇ ਸਪੈਸ਼ਲ ਗੂੜੇ ਗੂੜੇ ਰੰਗਾਂ ਵਾਲੇ ਸੂਟ ਆਏ ਨੇ। ਸੂਟ ਸਾਰੇ ਅਵੇਲੇਬਲ ਨੇ, ਪ੍ਰਾਈਸ ਬਹੁਤ ਅਫੋਰਡੇਬਲ ਹੈ। ਕੁਛ ਸੂਟਾਂ ਵਿੱਚ ਤੁਹਾਨੂੰ ਸਿੰਗਲ ਸਿੰਗਲ ਕਲਰ ਆਪਸ਼ਨ ਮਿਲਣਗੇ ਤੇ ਕੁਛ ਵਿੱਚ ਜ਼ਿਆਦਾ ਕਲਰ ਆਪਸ਼ਨ ਜਿਹੜੇ ਜਿਹੜੇ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਬਾਕੀ ਅਗਰ ਤੁਸੀਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਮੈਂ ਆਪਣਾ ਨੰਬਰ 6239245750 ਦਿੱਤਾ ਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਹੈ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਕਲੈਕਸ਼ਨਾਂ, ਸੂਟ ਸਾਰੇ ਅਵੇਲੇਬਲ ਨੇ। ਤੁਸੀਂ ਬਾਈ ਕਰਨਾ ਜਾਂ ਕੁਐਰੀ ਕਰਨੀ ਤਾਂ ਨੰਬਰ ਚੈੱਕ ਕਰ ਲਓ। ਇਹ ਸਾਰੇ ਸੂਟ ਬਹੁਤ ਹੀ ਘੱਟ ਰੇਟਾਂ ਵਿੱਚ ਬਹੁਤ ਅਫੋਰਡੇਬਲ ਨੇ। ਕੁਛ ਸਾਰੇ ਵੀ ਸੂਟ ਜਿੰਨੇ ਵੀ ਮੋਸਟਲੀ ਹੈਗੇ ਨੇ, 2000 ਤੋਂ ਉੱਪਰ ਦਾ ਕੋਈ ਵੀ ਸੂਟ ਨਹੀਂ ਹੈ। ਸਾਰੇ ਸੂਟ ਤੁਹਾਨੂੰ 2000 ਦੇ ਅੰਦਰ ਅੰਦਰ ਮਿਲ ਜਾਣਗੇ। ਜਿਵੇਂ ਕਿ ਸਾਰੇ ਸੂਟ ਕਰਵਾ ਚੌਥ ਸਪੈਸ਼ਲ ਨੇ, ਇਸ ਲਈ ਅਸੀਂ ਰੰਗਾਂ ਨੂੰ ਉਸੇ ਤਰੀਕੇ ਨਾਲ ਹੀ ਲੈ ਕੇ ਆਏ ਹਾਂ, ਉਹੋ ਜਿਹੇ ਰੰਗ ਹੀ ਲੈ ਕੇ ਆਏ ਹਾਂ ਜਿਹੜੇ ਕਿ ਕਰਵਾ 'ਤੇ ਚੱਲਦੇ ਨੇ। ਸਾਰੇ ਸੂਟ ਕਲਰ ਕੰਬੀਨੇਸ਼ਨ ਅਸੀਂ ਬੜੇ ਕਰਵਾ ਚੌਥ ਨੂੰ ਸਪੈਸ਼ਲ ਰੱਖ ਕੇ ਬਣਾਏ ਨੇ ਤੇ ਅੱਗੋਂ ਆ ਰਹੇ ਵੈਡਿੰਗ ਸੀਜ਼ਨ ਵਿੱਚ ਵੀ ਸਾਰੇ ਸੂਟ ਚੱਲ ਜਾਣਗੇ। ਤੇ ਅਗਰ ਤੁਸੀਂ ਸਟੇਟਸ ਦੇਖਣਾ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ, ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਸ਼ੋਅ ਹੋ ਜਾਏਗਾ। ਤੇ ਜੇਕਰ ਤੁਸੀਂ ਸੂਟ ਸੇਲ ਕਰਨੇ ਆ ਤਾਂ ਵੀ ਨੰਬਰ ਮੇਰੇ 'ਤੇ ਜਾ ਕੇ ਮੈਨੂੰ ਮੈਸੇਜ ਕਰ ਦਿਓ, ਫਿਰ ਮੈਂ ਤੁਹਾਨੂੰ ਆਪਣੇ ਗਰੁੱਪ ਵਿੱਚ ਐਡ ਕਰ ਲਵਾਂਗੀ ਡੇਲੀ ਅਪਡੇਟਸ ਦੇ ਲਈ। ਤੇ ਜੇਕਰ ਸਟੇਟਸ ਵੇਖਣਾ ਤਾਂ ਵੀ ਦੱਸ ਦਿਓ, ਫਿਰ ਮੇਰੇ ਜਿਹੜੇ ਡੇਲੀ ਸਟੇਟਸ 'ਤੇ ਅਪਡੇਟਸ ਆਉਂਦੀਆਂ ਨੇ, ਉੱਥੇ ਜ਼ਿਆਦਾ ਅਪਡੇਟਸ ਆਉਂਦੀਆਂ ਨੇ, ਇੱਥੇ ਇੱਕ ਛੋਟੀ ਜਿਹੀ ਵੀਡੀਓ ਬਣਾਉਂਦੀ ਹਾਂ। ਬਾਕੀ ਉੱਥੇ ਸਭ ਤਰ੍ਹਾਂ ਦੀਆਂ ਕਲੈਕਸ਼ਨਾਂ, ਸਭ ਸਭ ਰੇਂਜ ਦੀਆਂ ਜਵੈਲਰੀ ਵਗੈਰਾ ਸਭ ਕੁਛ ਆਉਂਦਾ। ਇਹਨਾਂ ਵਿੱਚ ਤੁਹਾਨੂੰ ਦੁਪੱਟਾ ਬੜਾ ਪਿਆਰਾ ਬਨਾਰਸੀ ਸਟਾਈਲ ਦਾ ਮਿਲੇਗਾ, ਬਾਟਮ ਪਲੇਨ ਮਿਲੇਗੀ 2.5 ਮੀਟਰ ਦੀ ਤੇ ਸ਼ਰਟ ਤੇ ਹੈਂਡ ਵਰਕ ਹੈ ਨੈਕ ਲਾਈਨ ਤੇ, ਬਾਕੀ ਸਾਰਾ ਸੂਟ ਪਲੇਨ ਹੈ, ਕਿਤੇ ਕਿਤੇ ਥੋੜ੍ਹਾ ਥੋੜ੍ਹਾ ਵਰਕ ਦਿੱਤਾ। ਇਹਦੇ 'ਚ ਚਾਰ ਪੰਜ ਕਲਰ ਅਵੇਲੇਬਲ ਨੇ, ਸਾਰੇ ਕਲਰ ਜਿਹੜੇ ਕਰਵਾ ਚੌਥ ਲਈ ਸਪੈਸ਼ਲ ਨੇ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ ਦਿੱਤਾ, ਨੰਬਰ ਜਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.